ਸੋ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬ ਵੈਦਰ ਟੂਡੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਸੂਬੇ ਦੇ ਮੌਸਮ ਦੀ ਤਾਜ਼ਾ ਤਰੀਨ ਜਾਣਕਾਰੀ। ਗੱਲ ਕਰਾਂਗੇ ਅਗਲੇ ਚਾਰ ਦਿਨਾਂ ਦੇ ਮੌਸਮ ਦੇ ਬਾਰੇ, ਕਿੰਨਾ ਇਲਾਕਿਆਂ ਦੇ ਵਿੱਚ ਮੀਂਹ ਦੇ ਅਸਾਰ ਬਣਦੇ ਨਜ਼ਰ ਆ ਰਹੇ। ਕਰਦੇ ਨੇ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਸਾਂਝੀ, ਵੀਡੀਓ ਦੇ ਨਾਲ ਅੰਤ ਤੱਕ ਬਨੇ ਰਹੋ ਜੀ। ਕਰ ਦਿੰਨੇ ਹਾਂ ਛੋਟੀ ਜਿਹੀ ਪਿਆਰ ਭਰੀ ਬੇਨਤੀ, ਜੇਕਰ ਆਏ ਹੋ ਚੈਨਲ ਤੇ ਪਹਿਲੀ ਵਾਰ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਹੈ, ਤਾਂ ਕਿ ਆਉਣ ਵਾਲੀ ਸਾਰੀ ਅਪਡੇਟ ਸਮੇਂ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ।
ਵੀਰਾਂ, ਸਵੇਰ ਦੇ ਸਮੇਂ ਤੋਂ ਹੀ ਆਪਾਂ ਦੇਖ ਪਾ ਰਹੇ ਹਾਂ ਪੰਜਾਬ ਦੇ ਕੁਝ ਇਲਾਕਿਆਂ ਦਾ ਮੌਸਮ ਸਾਫ਼ ਤੇ ਕੁਝ ਇਲਾਕਿਆਂ ਦੇ ਵਿੱਚ ਬੱਦਲਵਾਈ ਵਾਲਾ ਮਾਹੌਲ, ਧੁੱਪ ਵਾਲਾ ਮਾਹੌਲ ਮਿਕਸ ਬਣਦਾ ਨਜ਼ਰ ਆ ਰਿਹਾ ਹੈ। ਅੱਗੇ ਸਮਝੀਏ ਤਾਂ ਮੌਸਮ ਵਿਭਾਗ ਵੱਲੋਂ ਸਤਾਈ, ਛੱਬੀ ਤੇ ਪੱਚੀ ਤਰੀਕ ਨੂੰ ਪੰਜਾਬ ਦੇ ਕਾਫੀ ਹੀ ਇਲਾਕਿਆਂ ਦੇ ਵਿੱਚ ਗਰਮੀ ਦੇ ਨਾਲ ਨਾਲ ਕੁਝ ਇਲਾਕਿਆਂ 'ਚ ਗਰਮੀ ਤੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਦੇ ਅਸਾਰ ਬਣਦੇ ਨਜ਼ਰ ਆ ਰਹੇ। ਤਾਂ ਜੇ ਅੱਜ ਦੇ ਦਿਨ ਦੀ ਵੀ ਗੱਲ ਕਰੀਏ, ਚੌਵੀ ਤਰੀਕ ਦੀ, ਯਾਨੀ ਕਿ ਆ ਪੰਜਾਬ ਦੇ ਪਠਾਨਕੋਟ ਤੋਂ ਲੈ ਕੇ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਨਵਾਂਸ਼ਹਿਰ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਪੱਚੀ ਫਰਵਰੀ ਤੱਕ ਮੀਂਹ ਦੇ ਅਸਾਰ ਬਣਦੇ ਨਜ਼ਰ ਆ ਰਹੇ। ਫਿਰੋਜ਼ਪੁਰ, ਮੋਗਾ, ਬਰਨਾਲਾ, ਸੰਗਰੂਰ ਤੇ ਪਟਿਆਲਾ ਦੇ ਇਲਾਕਿਆਂ ਨੂੰ ਲਗਭਗ ਛੱਡ ਕੇ ਬਾਕੀ ਦੇ ਜੋ ਪੰਜਾਬ ਦੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਹੀਟਵੇਵ, ਯਾਨੀ ਕਿ ਕੁਝ ਇਲਾਕਿਆਂ 'ਚ ਗਰਮੀ ਤੇ ਕੁਝ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਹਵਾਵਾਂ ਦਾ ਅਲਰਟ ਜਾਰੀ ਹੁੰਦਾ ਨਜ਼ਰ ਆ ਰਿਹਾ ਹੈ। ਅੱਗੇ ਦੇ ਦਿਨਾਂ ਦੇ ਵਿੱਚ ਵੀ ਛੱਬੀ, ਸਤਾਈ ਤਰੀਕ ਨੂੰ ਸਿਸਟਮ ਥੋੜਾ ਤਕੜਾ ਹੁੰਦਾ ਨਜ਼ਰ ਆਏਗਾ। ਮੌਸਮ ਵਿਭਾਗ ਦੀ ਮੰਨੀਏ ਤਾਂ ਆਉਣ ਵਾਲੇ ਦੋ ਦਿਨ, ਯਾਨੀ ਕਿ ਅੱਜ ਤੇ ਕੱਲ ਦੇ ਲਈ ਗਰਮੀ ਦੇ ਨਾਲ ਨਾਲ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ, ਯੈਲੋ ਅਲਰਟ ਜਾਰੀ ਹੁੰਦਾ ਨਜ਼ਰ ਆ ਰਿਹਾ ਹੈ। ਨਾਲ ਹੀ ਗਰਜ ਚਮਕ ਦਾ ਅਲਰਟ ਵੀ ਜਾਰੀ ਹੈ। ਸੋ ਅਗਲੇ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਛੱਬੀ, ਸਤਾਈ, ਅਠਾਈ ਤੇ ਉਨੱਤੀ ਤਰੀਕ ਦੀ, ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਨਾਲ ਚਾਲੀ ਤੋਂ ਪੰਜਾਹ ਕਿਲੋਮੀਟਰ ਤੇਜ਼ ਰਫ਼ਤਾਰ ਨਾਲ ਹਵਾਵਾਂ ਦੱਸੀਆਂ ਜਾ ਰਹੀਆਂ ਨੇ। ਪੰਜਾਬ ਦੇ ਇਲਾਕਿਆਂ ਦੇ ਵਿੱਚ ਅੱਜ ਵੀ ਆਪਾਂ ਨੂੰ ਕਾਫੀ ਤੇਜ਼ ਹਵਾਵਾਂ, ਠੰਡੀਆਂ ਹਵਾਵਾਂ ਚੱਲਦੀਆਂ ਨਜ਼ਰ ਆ ਸਕਦੀਆਂ ਨੇ। ਮੌਸਮ ਵਿਭਾਗ ਵੱਲੋਂ ਉਨੱਤੀ ਤਰੀਕ ਨੂੰ, ਯਾਨੀ ਕਿ ਸਤਾਈ ਤਰੀਕ ਨੂੰ ਇੱਕ ਤਕੜਾ ਸਿਸਟਮ ਪੰਜਾਬ ਵਿੱਚ ਐਂਟਰ ਕਰ ਸਕਦਾ ਹੈ, ਜਿਸ ਕਰਕੇ ਸਤਾਈ ਤੋਂ ਉਨੱਤੀ ਤੱਕ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਵਿੱਚ ਮੁੜ ਮੌਸਮ ਜਿਹੜਾ ਬਦਲਦਾ ਮਿਜ਼ਾਜ ਨਜ਼ਰ ਆਏਗਾ। ਬਾਰਾਂ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਨਾਲ ਪਵੇਗਾ ਮੀਂਹ। ਗਰਮੀ ਦੀ ਲਹਿਰ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ, ਲੇਕਿਨ ਨੌ ਟੱਪਾ ਦੌਰਾਨ ਪੰਜਾਬ ਵਿੱਚ ਤਾਪਮਾਨ ਜਿਹੜਾ ਹੈ ਉਹ ਤੇਜ਼ੀ ਨਾਲ ਵਾਧਾ ਹੋਣ ਦੀ ਸੰਭਾਵਨਾ ਹੈ। ਨੌਤਪਾ ਦੌਰਾਨ ਸੂਰਜ ਦੀ ਜਿਹੜੀ ਤੀਬਰਤਾ ਹੈ ਉਹ ਵੱਧ ਜਾਂਦੀ ਹੈ, ਜਿਸ ਕਾਰਨ ਇਹ ਤੇਜ਼ ਗਰਮੀ ਦਾ ਸਮਾਂ ਹੁੰਦਾ। ਇਹ ਮੰਨਿਆ ਜਾਂਦਾ ਹੈ ਕਿ ਨੌਤਪਾ ਦੇ ਦਿਨਾਂ ਵਿੱਚ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਮੌਨਸੂਨ ਜਿਹੜਾ ਉਹ ਚੰਗਾ ਹੁੰਦਾ ਹੈ। ਜੇਕਰ ਕੋਈ ਅਚਾਨਕ ਸਿਸਟਮ ਬਣਦਾ ਹੈ, ਜਿਨ੍ਹਾਂ ਇਲਾਕਿਆਂ 'ਚ ਜ਼ਿਆਦਾ ਮੀਂਹ ਦੇ ਅਸਾਰ ਬਣਦੇ ਨਜ਼ਰ ਆਏ, ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਵਾਂਗੇ ਵੀਡੀਓ ਰਾਹੀਂ। ਬਾਕੀ ਤੇਜ਼ ਹਵਾਵਾਂ ਦਾ ਅਲਰਟ ਤਾਂ ਜਾਰੀ ਹੈਗਾ ਹੀ ਹੈ। ਗਰਜ ਚਮਕ ਤੇ ਬੱਦਲਵਾਈ ਵਾਲਾ ਮਾਹੌਲ ਪੰਜਾਬ ਦੇ ਇਲਾਕਿਆਂ ਦੇ ਵਿੱਚ ਬਣਦਾ ਨਜ਼ਰ ਆਏਗਾ। ਕੁਝ ਇਲਾਕਿਆਂ ਦੇ ਵਿੱਚ ਗਰਮੀ ਵਾਲਾ ਮਾਹੌਲ ਵੀ ਬਣਿਆ ਹੋਇਆ ਹੈ।